ਵਾਹਿਗੁਰੂ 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 ਵਾਹਿਗੁਰੂ।
ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਸਾਹਿਬ, ਹਾਹੇ ਨੂੰ ਸਿਹਾਰੀ, ਸਾਹਿਬ ਜਾਂ ਸਾਹਿਬ ਨਹੀਂ ਕਹਿਣਾ। ਭਾਉ, ਭੱਬੇ ਨੂੰ ਕੰਨਾ, ਭਾਉ ਨਹੀਂ ਕਹਿਣਾ, ਭਾਖਿਆ ਭਾਉ ਅਪਾਰ, ਭਾਉ। ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਆਖਹਿ ਮੰਗਹਿ ਦੇਹ ਦੇਹ, ਆਖੈ ਮੰਗੈ ਨਹੀਂ ਕਹਿਣਾ ਜਾਂ ਦੇਹ ਦੇਹ ਨਹੀਂ ਕਹਿਣਾ। ਆਖਹਿ ਮੰਗਹਿ, ਦੇ ਦੇ ਲਾਵੇਂ ਨੂੰ ਲਮਕਾ ਕੇ ਪੜ੍ਹਨਾ ਹੈ। ਦੇਹ ਦੇਹ, ਦੇਹ ਦੇਹ ਨਹੀਂ ਕਹਿਣਾ ਇਹਨੂੰ। ਦਾਤਾਰ, ਦੱਦੇ ਦਾ ਕੰਨਾ ਪੜ੍ਹਨਾ ਹੈ, ਦਤਾਰ ਨਹੀਂ ਕਹਿਣਾ। ਫੇਰ ਕਿ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਕੇ, ਕੇ ਨਹੀਂ ਕਹਿਣਾ, ਕੱਕੇ ਨੂੰ ਸਿਹਾਰੀ, ਕੇ। ਅੱਗੇ ਆੜੇ ਤੇ ਅਦਕ, ਰਖੀਐ ਰਾਰੇ ਤੇ ਅਦਕ, ਜਿਤ ਦਿਸੈ ਦਰਬਾਰ। ਜਿਤ, ਜਿੱਤ ਨਹੀਂ ਕਹਿਣਾ, ਇਹ ਪੋਲਾ ਕਹਿਣਾ। ਫੇਰ ਕਹਿ ਕੇ ਰੁਕਣਾ ਹੈ ਕਿ ਅੱਗੇ ਰਖੀਐ, ਫੇਰ ਕੇ ਇਕੱਠਾ ਨਹੀਂ ਕਹਿਣਾ। ਮੋਹਉ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਮੋਹਉ, ਹਾਹੇ ਤੇ ਕਨੌੜਾ, ਇਹ ਮੂੰਹੋਂ ਨਹੀਂ ਕਹਿਣਾ, ਮੋਹਾਉ ਮੂੰਹ ਨਾਲ, ਜਿਤ ਪੋਲਾ, ਬੋਲੀਐ ਆੜੇ ਤੇ ਦੁਲਾਵਾਂ, ਬੋਲਣ ਬੋਲੀਏ ਨਹੀਂ ਕਹਿਣਾ, ਬੋਲਣ ਬੋਲੀਐ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਅੰਮ੍ਰਿਤ, ਅੰਮ, ਜਿਵੇਂ ਅੰਬ ਕਹੀਦਾ ਤਾਂ ਅੰਮ, ਅੰਮ੍ਰਿਤ, ਮੰਮੇ ਦੀ ਸਿਹਾਰੀ, ਜਿਹੜਾ ਮੰਮੇ ਦੇ ਚਰਨਾਂ ਵਿੱਚ ਰਾਰਾ ਹੈ।
ਇਹ ਇਸ ਨੂੰ ਬੋਲਣੀ ਹੈ। ਵਡਿਆਈ ਨਹੀਂ ਕਹਿਣਾ, ਵਡਿਆਈ। ਅੰਮ੍ਰਿਤ ਨਹੀਂ ਕਹਿਣਾ, ਅੰਮ੍ਰਿਤ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਕੱਪੜਾ ਕੱਕੇ ਤੇ ਅਧਕ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਏਵੈ ਵਾਵੇ ਤੇ ਦੁਲਾਵਾਂ, ਏਵੈ ਜਾਂ ਐਵੇਂ ਨਹੀਂ ਕਹਿਣਾ, ਏਵੈ ਸਭ ਭੱਬਾ ਜ਼ੋਰ ਦੇ ਕੇ ਪੜ੍ਹਨਾ, ਸਭ ਨਹੀਂ ਕਹਿਣਾ, ਸਭ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਨਿਰੰਜਨ ਦੋ ਸ਼ਬਦ ਜੁੜੇ ਹੋਏ ਹਨ, ਨਿਰ ਜਮਾ ਅੰਜਨ। ਅੰਜਨ ਕਾਲਖ ਨੂੰ ਕਹਿੰਦੇ ਨੇ, ਸੁਰਮੇ ਨੂੰ ਕਹਿੰਦੇ ਨੇ। ਨਿਰੰਜਨ ਦਾ ਭਾਵ ਹੋ ਗਿਆ ਕਿਸੇ ਵੀ ਪ੍ਰਕਾਰ ਦੀ ਕਾਲਖ ਤੋਂ ਰਹਿਤ, ਭਾਵ ਸ਼ੁੱਧ ਸਰੂਪ ਵਾਹਿਗੁਰੂ ਜੀ। ਇਸ ਲਈ ਨਿਰੰਜਨ ਨਹੀਂ ਕਹਿਣਾ। ਜੇ ਨਿਰੰਜਨ ਕਹਾਂਗੇ ਫਿਰ ਇਹ ਦੋ ਸ਼ਬਦ ਬਣ ਜਾਣੇ ਨਰ ਅੰਜਨ, ਤਾਂ ਇਹਦੇ ਅਰਥ ਹੋਣਗੇ ਸੁਰਮਾ। ਇਸ ਲਈ ਨਰੰਜਨ ਨਹੀਂ, ਨਿਰੰਜਨ। ਜਿਨ ਸੇਵਿਆ ਤਿਨ ਪਾਇਆ ਮਾਨ। ਸੇਵਿਆ ਵਿਆ, ਵਿਆ ਨਹੀਂ ਕਹਿਣਾ, ਸੇਵਿਆ। ਪਾਇਆ, ਢਿੱਲਾ ਜਿਹਾ ਨਹੀਂ ਕਹਿਣਾ, ਪਾਇਆ। ਮਾਨ ਨੰਨਾ ਹੈ, ਕੱਸ ਕੇ ਪੜ੍ਹਨਾ ਹੈ, ਮਾਨ ਨਹੀਂ ਕਹਿਣਾ, ਨਾੜਾ ਨਾ ਬਣੇ। ਨਾਨਕ ਗਾਵੀਐ ਗੁਣੀ ਨਿਧਾਨ। ਨਿਧਾਨ ਨੰਨੇ ਪੜ੍ਹਨੇ ਹਨ, ਨਿਧਾਨ ਨਹੀਂ ਕਹਿਣਾ। ਗਾਵੀਐ, ਸੁਣੀਐ, ਰੱਖੀਐ, ਰਾਰੇ ਤੇ ਅਧਕ ਵੀ ਲਾਉਣੀ ਹੈ। ਆੜਿਆਂ ਦੇ ਦੁਲਾਵੇਂ ਪੜ੍ਹਨੇ ਹਨ, ਗਾਵੀਏ ਸੁਣੀਏ ਨਹੀਂ ਕਹਿਣਾ। ਦੁੱਖ ਪਰਹਰ ਸੁਖ ਘਰ ਲੈ ਜਾਏ। ਪਰਹਰ ਇਕੱਠਾ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਇਸ ਸ਼ਬਦ ਦੀ ਵਰਤੋਂ ਬਹੁਤ ਵਾਰ ਕੀਤੀ ਹੋਈ ਹੈ। ਗੁਰਮੁਖ ਮੰਮੇ ਨੂੰ ਔਂਕੜ ਲੱਗੀ ਹੈ, ਗੁਰਮੁਖ। ਇਸ ਦਾ ਉਚਾਰਨ ਸਤਿਗੁਰੂ ਸਾਹਿਬ ਜੀ ਨੇ ਮੰਮੇ ਨਾਲ ਕੀਤਾ ਤਾਂ ਅਸੀਂ ਪੜ੍ਹਨੀ ਹੈ, ਗੁਰਮੁਖ ਨਹੀਂ ਕਹਿਣਾ, ਗੁਰਮੁਖ। ਨਾਦੰ ਵੇਦੰ, ਟਿੱਪੀ ਪੜ੍ਹਨੀ ਹੈ, ਨਾਦੰਗ ਵੇਦੰਗ ਨਹੀਂ ਕਹਿਣਾ। ਰਹਿਆ, ਰਹਿਆ ਜਾਂ ਰਹਿਆ ਨਹੀਂ ਕਹਿਣਾ, ਰਹਿਆ, ਹਿਆ, ਰਹਿਆ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਬਰਮਾ, ਬ੍ਰਹਮਾ ਨਹੀਂ ਕਹਿਣਾ ਇਸ ਨੂੰ। ਵਿਸ਼ਰਾਮ ਇਉਂ ਹੀ ਲਾਉਣੇ ਹਨ, ਗੁਰ ਈਸਰ ਗੁਰ ਗੋਰਖ ਬਰਮਾ ਗੁਰ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਕਹਿਣਾ, ਕਹਿਣਾ ਨਹੀਂ ਹੈ ਇਸ ਨੂੰ, ਕਹਿਣਾ ਆਖਾਂ ਨਾਹੀ, ਕਥਨ ਨਾ, ਵੱਖ ਵੱਖ, ਕਥਨਨ ਇਕੱਠਾ ਨਹੀਂ ਕਰਨਾ। ਗੁਰਾ ਇੱਕ ਦੇਹ ਬੁਝਾਈ। ਗੁਰਾ, ਇਹਨੂੰ ਗੁਰਾਂ ਨਹੀਂ ਕਹਿਣਾ। ਇਹਦੇ ਅਰਥ ਹਨ ਹੇ ਗੁਰੂ ਜੀ। ਬੇਨਤੀ ਰੂਪ ਵਿੱਚ ਇਹ ਸ਼ਬਦ ਕਹੇ ਨੇ, ਹੇ ਗੁਰੂ ਸਾਹਿਬ ਜੀ। ਜੇ ਆਪਾਂ ਬਿੰਦੀ ਲਾਵਾਂਗੇ ਗੁਰਾਂ, ਤਾਂ ਇਹਦੇ ਅਰਥ ਹੋਣਗੇ ਸਤਿਗੁਰੂ ਸਾਹਿਬ ਜੀ ਨੇ, ਗੁਰੂ ਜੀ ਨੇ। ਇਸ ਲਈ ਇੱਥੇ ਬੇਨਤੀ ਹੈ ਗੁਰਾ, ਹੇ ਗੁਰੂ ਜੀ, ਹੇ ਵਾਹਿਗੁਰੂ ਜੀ, ਸਤਿਗੁਰੂ ਜੀ, ਇੱਕ ਦੇਹ ਬੁਝਾਈ, ਮੈਨੂੰ ਇੱਕ ਸੋਝੀ ਦਿਓ, ਇੱਕ ਦੀ ਸਮਝ ਦਿਓ। ਦੇਹ, ਹਾਹੇ ਨੂੰ ਸਿਹਾਰੀ ਹੇ, ਦੇ ਨਹੀਂ ਕਹਿਣਾ ਜਾਂ ਦੇਹੇ ਨਹੀਂ ਕਹਿਣਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੀਆਂ ਕਾ, ਜੀਆਂ ਨੂੰ ਬਿੰਦੀ ਪੜ੍ਹਨੀ ਹੈ, ਭਾਵ ਸਾਰੇ ਜੀਵਾਂ ਦਾ। ਜੀਆਂ ਦਾ ਅਰਥ ਹੁੰਦਾ ਜੀਵਨ, ਜਿਹ ਬਾਝ ਨਾ ਜੀਆ ਜਾਈ। ਇਸ ਲਈ ਜੀਆਂ, ਜੀਵਾਂ ਦਾ ਵਿਸਰ ਨਾ ਜਾਈ, ਵਾਵੇ ਤੇ ਅਧਕ ਲਾਉਣੀ ਹੈ ਵਿਸਰ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਨਾਵਾਂ ਭਾਵਾਂ ਬਿੰਦੀ ਸਹਿਤ, ਨਾਵਾਂ ਭਾਰਾ ਕਹਿਣਾ, ਨਾਵਾ ਨਹੀਂ ਕਹਿਣਾ। ਨਾਏ ਭਾਰਾ ਇਸ਼ਨਾਨ ਦੇ ਅਰਥਾਂ ਵਿੱਚ, ਨਾਏ ਨਹੀਂ ਕਹਿਣਾ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਸਿਰਠ, ਸ੍ਰਿਸ਼ਟ ਨਹੀਂ ਕਹਿਣਾ, ਸਿਰਠ। ਉਪਾਈ ਊੜੇ ਨੂੰ ਔਂਕੜ, ਅਪਾਈ ਨਹੀਂ ਕਹਿਣਾ, ਕਿ ਕੱਕੇ ਨੂੰ ਸਿਹਾਰੀ, ਕੇ ਮਿਲੈ ਲਈ। ਵੱਖ ਵੱਖ ਪੜ੍ਹਨਾ ਹੈ, ਲੱਲੇ ਇਕੱਠੇ ਨਾ ਹੋਣ।
ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਤ ਵਿੱਚ ਅਧਕ ਲਾ ਕੇ ਪੜ੍ਹਨੇ ਹਨ ਦੋਵੇਂ ਸ਼ਬਦ। ਜਵਾਹਰ, ਇਹਨੂੰ ਜਵਾਹਰ ਨਹੀਂ ਕਹਿਣਾ। ਮਾਣਿਕ ਨਾਲੇ ਨੂੰ ਸਿਹਾਰੀ ਲੱਗੀ ਹੋਈ ਹੈ, ਮਾਣਕ ਨਹੀਂ ਕਹਿਣਾ। ਗੁਰ ਕੀ ਸਿੱਖ ਸੁਣੀ, ਸਿੱਖ, ਇੱਥੇ ਸਿੱਖ ਦਾ ਭਾਵ ਗੁਰਸਿੱਖ ਨਹੀਂ, ਸਿੱਖ ਤੋਂ ਭਾਵ ਹੈ ਗੁਰੂ ਦੀ ਸਿੱਖਿਆ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ।
ਦਸੂਣੀ 10 ਗੁਣਾ।
ਨਵਾ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ।
ਨਵਾ ਨੌ, ਨਵਾਂ ਦਾ ਭਾਵ ਹੁੰਦਾ ਨਿਊ, ਉਹ ਨਵਾਂ ਨਹੀਂ ਹੈ ਇਹ। ਨਵਾ ਨੌ ਖੰਡਾ ਇੱਕ ਸ਼ਾਸਤਰ ਵੀ ਹੁੰਦਾ, ਇਸ ਲਈ ਇੱਥੇ ਧਰਤੀ ਦੇ ਨੌ ਖੰਡਾਂ ਦਾ ਜ਼ਿਕਰ ਸਤਿਗੁਰੂ ਸਾਹਿਬ ਕਰ ਰਹੇ ਨੇ। ਇਸ ਲਈ ਡੱਡੇ ਨੂੰ ਕੰਨੇ ਨਾਲ ਬਿੰਦੀ ਸਹਿਤ ਉਚਾਰਨ ਕਰੀਏ ਤੇ ਅਰਥ ਬਹੁਤ ਸਪਸ਼ਟ ਹੋ ਜਾਂਦੇ ਆ। ਨਵਾਂ ਖੰਡਾ ਕਹਾਂਗੇ ਤਾਂ ਇਹਦੇ ਹੋਣਗੇ ਕਿ ਇੱਕ ਖੰਡਾ ਜਿਹੜਾ ਸ਼ਾਸਤਰ ਹੈ ਨਵਾਂ, ਇਹ ਨਹੀਂ ਹੈ। ਨਵਾ ਖੰਡਾਂ, ਨੌਆਂ ਹੀ ਧਰਤੀ ਦੇ ਖੰਡਾਂ ਵਿੱਚ, ਸਾਰੇ ਹਿੱਸਿਆਂ ਵਿੱਚ ਨਾਲ ਚੱਲੈ, ਚੱਚੇ ਤੇ ਅਧਕ ਨਾਲ ਚੱਲੈ ਸਭ ਕੋਏ, ਭੱਬਾ ਸਭ ਕੋਏ।
ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ।
ਜਗ ਜੱਜੇ ਤੇ ਅਧਕ, ਲੇ, ਲੇ ਨੂੰ ਲਮਕਾ ਕੇ ਤਾਂ ਕਿ ਈੜੀ ਨੂੰ ਸਿਹਾਰੀ ਬੋਲੇ, ਲੇ ਨਹੀਂ ਕਹਿਣਾ।
ਜੇ ਤਿਸ ਨਦਰ ਨ ਆਵਈ, ਤਾ ਬਾਤ ਨ ਪੁੱਛੈ ਕੀ।
ਆਵਈ, ਆਵੀ ਨਹੀਂ ਕਹਿਣਾ, ਪੁੱਛੈ, ਪੱਪੇ ਤੇ ਅਧਕ ਲਾਉਣੀ ਹੈ, ਪੁੱਛੈ।
ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ।
ਨਿਰਗੁਣ ਗੁਣ ਕਰੇ, ਨਾਨਕ ਨਿਰਗੁਣ ਇਕੱਠਾ ਨਹੀਂ ਕਹਿਣਾ। ਸਤਿਗੁਰੂ ਸਾਹਿਬ ਜੀ ਦੇ ਅਦਬ ਵਿੱਚ ਅਰਥਾਂ ਦੇ ਹਿਸਾਬ ਨਾਲ ਭਾਰਾ ਫਰਕ ਪੈ ਜਾਂਦਾ ਹੈ। ਇਸ ਲਈ ਨਾਨਕ ਸ਼ਬਦ ਤੋਂ ਬਾਅਦ ਕੌਮਾ ਲਾਉਣਾ ਹੈ, ਰੁਕਣਾ ਹੈ। ਨਾਨਕ ਨਿਰਗੁਣ ਗੁਣ ਕਰੇ। ਸਤਿਗੁਰੂ ਸਾਹਿਬ ਜੀ ਨੇ ਇੱਥੇ ਵਾਹਿਗੁਰੂ ਜੀ ਦਾ ਜ਼ਿਕਰ ਕੀਤਾ ਹੈ, ਉਹਨਾਂ ਦੀ ਵਿਸ਼ੇਸ਼ਤਾ ਵਡਿਆਈ ਦੱਸ ਰਹੇ ਨੇ ਕਿ ਕੋਈ ਨਿਰਗੁਣ ਉਹਨਾਂ ਕੋਲ ਜਾਂਦਾ ਤਾਂ ਉਹਨੂੰ ਗੁਣਾਂ ਵਾਲਾ ਬਣਾ ਦਿੰਦੇ ਹਨ। ਜੇ ਕਿਸੇ ਵਿੱਚ ਪਹਿਲਾਂ ਗੁਣ ਹੋਣ ਤਾਂ ਉਸ ਨੂੰ ਵੀ ਖਾਲੀ ਨਹੀਂ ਮੋੜਦੇ, ਹੋਰ ਗੁਣ ਦੇ ਦਿੰਦੇ ਹਨ। ਗੁਣਵੰਤਿਆਂ ਗੁਣ ਦੇ ਹੋਰ ਦੇ ਦਿੰਦੇ। ਜੇ ਗੁਣਵੰਤਿਆ ਗੁਣ ਦੇ ਕਹਾਂਗੇ ਤਾਂ ਉਹਦਾ ਅਰਥ ਹੁੰਦਾ ਕਿ ਹੇ ਗੁਣਵੰਤ ਵਾਹਿਗੁਰੂ ਜੀ, ਸਾਨੂੰ ਗੁਣਾਂ ਦੀ ਦਾਤ ਬਖਸ਼ਿਸ਼ ਕਰੋ। ਇਸ ਲਈ ਬੇਨਤੀ ਨਹੀਂ ਹੈ। ਗੁਣਵੰਤਿਆਂ ਗੁਣ ਦੇ, ਵਾਹਿਗੁਰੂ ਜੀ ਨਿਰਗੁਣਿਆਂ ਨੂੰ ਗੁਣਾਂ ਵਾਲੇ ਕਰ ਦਿੰਦੇ ਹਨ, ਗੁਣਾਂ ਵਾਲਿਆਂ ਨੂੰ ਹੋਰ ਗੁਣ ਦੇ ਦਿੰਦੇ ਹਨ।
ਤੇਹਾ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੇ।
ਸੁਝਈ, ਸੱਸੇ ਤੇ ਅਦਕ, ਸੁਝਈ, ਸੁੱਝੀ ਨਹੀਂ ਕਹਿਣਾ। ਜੇ ਤਿਸ ਗੁਣ, ਜੇ ਨਹੀਂ ਕਹਿਣਾ।
ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ।
ਅੱਗੇ ਚਾਰ ਪੌੜੀਆਂ ਵਿੱਚ ਸ਼ਬਦ ਵਾਰ-ਵਾਰ ਆਉਣਾ, ਸੁਣਿਆ, ਇਹਨੂੰ ਸੁਣਿਆ ਨਹੀਂ ਕਹਿਣਾ। ਸੁਣਿਆ ਇਹਦਾ ਭਾਵ ਹੈ ਸੁਣਨ ਦੇ ਨਾਲ, ਸੁਣਨ ਦੁਆਰਾ, ਸੁਣਨ ਕਰਕੇ। ਇਸ ਲਈ ਨਾਲ ਇਹਨੂੰ ਸਿਹਾਰੀ ਪੜ੍ਹਨੀ ਹੈ। ਸੁਣਿਆ ਸਿੱਧ, ਸੱਸੇ ਤੇ ਅਧਕ ਲਾਉਣੀ ਹੈ। ਆਕਾਸ਼, ਆੜੇ ਨੂੰ ਕੰਨਾ।
ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋਹਿ ਨਾ ਸਕੈ ਕਾਲ।
ਲੋਅ ਆੜਾ ਮੁਕਤਾ, ਲੋ ਨਹੀਂ ਕਹਿਣਾ, ਲੋਅ। ਪਾਤਾਲ, ਪੱਪੇ ਨੂੰ ਕੰਨਾ ਲੱਗਿਆ ਹੋਇਆ, ਪਤਾਲ ਨਹੀਂ ਕਹਿਣਾ। ਪੋਹੇ, ਪੋਹੇ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਹੈ, ਪੋਹੇ।
ਨਾਨਕ ਭਗਤਾਂ ਸਦਾ ਵਿਗਾਸ।
ਭਗਤਾਂ, ਭਗਤਾ ਨਹੀਂ ਕਹਿਣਾ ਇੱਥੇ, ਤੱਤੇ ਨੂੰ ਬਿੰਦੀ ਸਹਿਤ ਪੜ੍ਹਨਾ ਹੈ। ਸਤਿਗੁਰੂ ਸਾਹਿਬ ਜੀ ਵਾਹਿਗੁਰੂ ਜੀ ਦੇ ਪਿਆਰੇ ਭਗਤਾਂ ਦੀ ਅੰਤਰ ਆਤਮੇ ਦਸ਼ਾ ਦਾ ਵਰਣਨ ਕਰ ਰਹੇ ਨੇ। ਅਸੀਂ ਨਾਨਕ ਦੁਖੀਆ ਸਭ ਸੰਸਾਰ ਹੀ ਪੜ੍ਹ ਕੇ ਰੱਟਾ ਲਾਇਆ ਹੋਇਆ ਹੈ। ਸਤਿਗੁਰੂ ਸਾਹਿਬ ਜੀ ਨੇ ਉਹ ਵੀ ਦੱਸੇ ਹਨ ਜਿਨ੍ਹਾਂ ਦੇ ਜੀਵਨ ਵਿੱਚ ਦੁੱਖ ਨਾਂ ਦੀ ਕੋਈ ਚੀਜ਼ ਨਹੀਂ, ਸਦਾ ਵਿਗਾਸ। ਕਿੰਨਾਂ ਨੂੰ? ਭਗਤਾਂ ਨੂੰ। ਨਾਨਕ ਭਗਤਾਂ ਸਦਾ ਵਿਗਾਸ,
ਸੁਣਿਆ ਦੂਖ ਪਾਪ ਕਾ ਨਾਸ।
ਵਿਗਾਸ, ਵਾਵੇ ਨੂੰ ਸਿਹਾਰੀ ਲੱਗੀ ਹੋਈ ਹੈ, ਵਗਾਸ ਨਹੀਂ ਕਹਿਣਾ।
ਸੁਣਿਆ ਈਸਰ ਬਰਮਾ ਇੰਦ,
ਬ੍ਰਹਮਾ ਨਹੀਂ ਕਹਿਣਾ, ਬ੍ਰਹਮਾ। ਸੁਣਿਆ ਮੁਖ ਸਾਲਾਹਣ ਮੰਦ, ਮੁਖ ਮੰਮੇ ਤੇ ਅਧਕ, ਸਾਲਾਹਣ ਸੱਸੇ ਨੂੰ ਕੰਨਾ ਪੜ੍ਹਨਾ ਹੈ, ਸਿੱਧਾ ਸਲਾਹਣ ਨਹੀਂ ਕਹਿਣਾ, ਸਾ ਸਾਲਾਹਣ। ਸੁਣਿਆ ਜੋਗ ਜੁਗਤ ਤਨ ਭੇਦ, ਜੁਗਤ ਤਨ ਵੱਖ ਵੱਖ ਬੋਲਣਾ, ਜੁਗਤ ਤਨ ਨਹੀਂ ਕਰਨਾ, ਜੁਗਤ ਤਨ, ਜੁਗਤ ਤੱਤਾ ਪੂਰਾ ਫੇਰ ਤਨ ਕਹਿਣਾ। ਸੁਣਿਆ ਸਾਸਤ ਸਿਮਰਿਤ ਵੇਦ, ਸਾਸਤ ਵਿਚਕਾਰਲੇ ਸੱਸੇ ਨੂੰ ਬਲਣਾ, ਯਾਨੀ ਸਾਸਤ, ਸਾਸਤ ਨਹੀਂ ਕਹਿਣਾ, ਸਾਸਤ। ਸਿਮਰਿਤ, ਸਿਮ ਮੰਮੇ ਦੀ ਸਿਹਾਰੀ ਰਾਰੇ ਨੂੰ ਅੱਧਾ ਹੈ, ਇਸ ਲਈ ਅਧਕ ਲਾ ਦੇਣੀ ਹੈ। ਸਿਮਰਿਤ, ਸਿਮਰਤ ਨਹੀਂ ਕਹਿਣਾ ਇਹਨੂੰ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਸਤ ਸੰਤੋਖ ਗਿਆਨ,
ਸਤ ਸੱਸੇ ਅਧਕ, ਸੰਤੋਖ ਸੱਸੇ ਟਿੱਪੀ, ਸਨ ਨਹੀਂ ਕਹਿਣਾ, ਸਨ, ਸੰਗ, ਸੰਤੋਖ ਨਹੀਂ ਕਹਿਣਾ, ਸੰਤੋਖ।
ਸੁਣਿਆ 860 ਕਾ ਇਸਨਾਨ,
860 ਆੜਾ ਠੱਠਾ, ਅੱਟ ਨਹੀਂ ਕਹਿਣਾ, 860।
ਸੁਣਿਆ ਪੜ ਪੜ ਪਾਵਹਿ ਮਾਨ,
ਪੜ ਪੜ ਭਾਰਾ ਕਹਿਣਾ ਇਹਨੂੰ, ਪਾਵਹਿ ਹਾਹੇ ਨੂੰ ਸਿਹਾਰੀ, ਪਾਵੈ ਨਹੀਂ ਕਹਿਣਾ।
ਸੁਣਿਆ ਲਾਗੈ ਸਹਿਜ ਧਿਆਨ,
ਸਹਿਜ, ਸਹਿਜ ਨਹੀਂ ਕਹਿਣਾ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਸਰਾਂ ਗੁਣਾ ਕੇ ਗਾਹ,
ਸਰਾਂ ਗਾਹ, ਗਾਹ ਜਾਂ ਗਾਹ ਨਹੀਂ ਕਹਿਣਾ।
ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵਹਿ ਰਾਹ,
ਪਾਵਹਿ ਹਾਹੇ ਨੂੰ ਸਿਹਾਰੀ, ਪਾਵੈ ਨਹੀਂ ਕਹਿਣਾ। ਰਾਹ, ਰਾ ਨੂੰ ਲਮਕਾ ਕੇ ਪੜ੍ਹਨਾ ਹੈ, ਰਾਹੋ ਨਹੀਂ ਕਹਿਣਾ।
ਸੁਣਿਆ ਹਾਥ ਹੋਵੈ ਅਸਗਾਹ,
ਹਾਥ, ਸੁਣਿਆ ਹਾਥ, ਹਾਥ ਨਹੀਂ ਕਹਿਣਾ, ਹਾਥ, ਹਾਥ। ਸੁਣਿਆ ਹਾਥ ਹੋਵੈ ਅਸਗਾਹ, ਅਸਗਾਹ ਹੋ, ਹੋ ਨਹੀਂ ਕਹਿਣਾ, ਅਸਗਾਹ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ।